ਜਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਹੇਠ ਜਾਂ ਉਹਨਾਂ ਦੀ ਨੁਮਾਇੰਦਗੀ ਹੇਠ ਇੱਕ ਨਵੀਂ ਪਾਰਟੀ ਬਣਾਉਣ ਦੀ ਗੱਲ ਕੀਤੀ ਗਈ ਹੈ, ਇੱਕ ਨਵਾਂ ਅਕਾਲੀ ਦਲ ਹੋਂਦ ਵਿੱਚ ਆਉਣ ਦੀ ਗੱਲ ਹੋਈ ਹੈ, ਉਸ ਤੋਂ ਬਾਅਦ ਇੱਕ ਸਵਾਲ ਲਗਾਤਾਰ ਦਰਪੇਸ਼ ਆ ਰਿਹਾ ਸੀ ਕਿ ਕੀ ਇਸ ਨਵੀਂ ਪਾਰਟੀ ਦੀ ਜਿਹੜੀ ਹੋਂਦ ਹੋਵੇਗੀ ਉਹ ਖਾਲਿਸਤਾਨੀ ਵਿਚਾਰਧਾਰਾ ਦੇ ਉੱਤੇ ਸਿਰਜੀ ਜਾਵੇਗੀ, ਕੀ ਇਸ ਦੇ ਵਿੱਚ ਖਾਲਿਸਤਾਨ ਦਾ ਜ਼ਿਕਰ ਹੋਵੇਗਾ? ਔਰ ਉਸ ਉੱਤੇ ਹੀ ਅਚਾਨਕ ਇੱਕ ਬਿਆਨ ਸਰਫੇਸ ਕਰਨ ਲੱਗਦਾ। ਇਸ ਤੋਂ ਪਹਿਲਾਂ ਸਰਬਜੀਤ ਸਿੰਘ ਖਾਲਸਾ ਦਾ ਬਿਆਨ ਵੀ ਇੱਕ ਆਡੀਓ ਕਾਲ ਦੇ ਤੌਰ ਦੇ ਉੱਤੇ ਸਾਹਮਣੇ ਆਇਆ ਸੀ, ਪਰ ਦੂਸਰੇ ਪਾਸੇ ਹੁਣ ਇੱਕ ਹੋਰ ਬਿਆਨ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦਾ ਬਿਆਨ ਹੈ, ਉਹ ਸਰਫੇਸ ਹੋਣ ਲੱਗਿਆ। ਉਹਦੇ ਵਿੱਚ ਖਾਲਿਸਤਾਨ ਸੰਬੰਧੀ ਜਾਂ ਇਸ ਪਾਰਟੀ ਦੇ ਖਾਲਿਸਤਾਨੀ ਵਿਚਾਰਧਾਰਾ ਨਾਲ ਜੁੜੇ ਹੋਣ ਸੰਬੰਧੀ ਕੁਝ ਗੱਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਕਰਦੇ ਨਜ਼ਰ ਆਏ। ਸਵਾਲ ਕੀਤਾ ਗਿਆ ਤਾਂ ਉਸ ਤੋਂ ਬਾਅਦ ਐਂ ਪ੍ਰਤੀਤ ਹੋਇਆ ਜਿਵੇਂ ਖਾਲਿਸਤਾਨ ਵਾਲੇ ਮਸਲੇ ਤੋਂ ਇੱਕ ਪਾਸੇ ਹੁੰਦੇ ਨਜ਼ਰ ਆ ਰਹੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ। ਔਰ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੁਣ ਤੱਕ ਇਹ ਕਹਿੰਦੇ ਪਏ ਸੀ ਕਿ ਖਾਲਿਸਤਾਨ ਮਹੱਤਵਪੂਰਨ ਹੈ, ਉਹੀ ਹੁਣ ਜਦੋਂ ਪਾਰਟੀ ਬਣਾਉਣ ਲੱਗੇ ਨੇ ਤਾਂ ਉਹਨਾਂ ਦੇ ਪਿਤਾ ਕਹਿ ਰਹੇ ਆ ਕਿ ਕਾਨੂੰਨੀ ਪੱਧਰ ਦੇ ਉੱਤੇ ਦੇਸ਼ ਦੇ ਕਾਨੂੰਨ ਦੇ ਮੱਦੇਨਜ਼ਰ ਸਭ ਕੁਝ ਕੀਤਾ ਜਾਵੇਗਾ। ਯਾਨੀ ਕਿ ਐਂ ਪ੍ਰਤੀਤ ਹੋਣ ਲੱਗ ਗਿਆ ਕਿ ਵਿਚਾਰਧਾਰਾ ਸ਼ਾਇਦ ਡਾਇਵਰਟ ਹੋ ਗਈ ਹੈ। ਹਾਲਾਂਕਿ ਦੇਸ਼ ਵਾਸਤੇ, ਦੇਸ਼ ਦੇ ਕਾਨੂੰਨ ਦੇ ਹਿੱਤ ਦੇ ਵਿੱਚ ਹਰ ਇੱਕ ਪਾਰਟੀ ਨੂੰ ਭੁਗਤਣਾ ਚਾਹੀਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਔਰ ਦੇਸ਼ ਦਾ ਕਾਨੂੰਨ ਮਹੱਤਵਪੂਰਨ ਜ਼ਰੂਰ ਹੈ, ਕਨਸਟੀਟਿਊਸ਼ਨ ਸਰਵੋੱਚ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਗੱਲ ਇੱਥੇ ਕ੍ਰੈਡੀਬਿਲਟੀ ਦੀ ਆ ਜਾਂਦੀ ਹੈ, ਕਿਉਂਕਿ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ, ਹੋ ਸਕਦਾ ਕਿ ਉਹਨਾਂ ਨੇ ਉਸੇ ਚੀਜ਼ ਦੀ ਕ੍ਰੈਡੀਬਿਲਟੀ ਦੇ ਆਧਾਰ ਦੇ ਉੱਤੇ ਪਾਈਆਂ ਹੋਣ। ਹੋ ਸਕਦਾ ਕਿ ਬੜੀ ਹੱਦ ਤੱਕ ਜਿਹੜੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੇ ਹੋਣ, ਉਹ ਉਹਨਾਂ ਦੀ ਪਹਿਲਾਂ ਵਾਲੀ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਹੋਣ, ਤੇ ਹੁਣ ਉਹਨਾਂ ਦੀ ਜਿਹੜੀ ਵਿਚਾਰਧਾਰਾ ਬਣਦੀ ਨਜ਼ਰ ਆ ਰਹੀ ਹੈ, ਹੋ ਸਕਦਾ ਕਿ ਉਹ ਤੋਂ ਨਾਖੁਸ਼ ਵੀ ਹੋਣ। ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਹ ਵਕਤ ਤੇ ਮੁਨੱਸਰ ਹੈ। ਫਿਲਹਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਕੀ ਬੋਲੇ ਨੇ, ਆਓ ਸੁਣਦੇ ਹਾਂ।
ਸਾਹਿਬ, ਫਿਰ ਖੁੱਲ ਕੇ ਗੱਲ ਕਹੋ ਨਾ ਕਿ ਖਾਲਿਸਤਾਨ ਦੇ ਵੱਲ ਹੋ ਜਾਂ ਨਹੀਂ ਹੋ, ਦੋਵਾਂ ਦੀ ਇੱਕ ਗੱਲ ਕਰੀਏ।
ਨਹੀਂ, ਅਸੀਂ ਇਹ ਚੀਜ਼ ਹੈ ਕਿ ਅਸੀਂ ਇਹ ਜੋ ਵੀ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਵੱਧ ਤੋਂ ਵੱਧ ਜੋ ਪੰਜਾਬ ਦੇ ਆ ਉਹ ਮੁੱਦੇ ਆ, ਉਹਨਾਂ ਨੂੰ ਤਾਂ ਪਹਿਲਾਂ ਹੱਲ ਕਰ ਲਈਏ। ਉਹ ਤੋਂ ਅੱਗੇ ਜੋ ਜੋ ਸਾਡੇ ਪਹਿਲਾਂ ਅਧਿਕਾਰ ਸੀ, ਉਹ ਵੀ ਸਾਡੇ ਕੋਲ ਖੁੱਸਦੇ ਜਾ ਰਹੇ ਆ, ਤੇ ਅਸੀਂ ਜੇ ਉਹ ਇੱਕੋ ਗੱਲ ਤੇ ਅੜੇ ਰਵਾਂਗੇ ਤੇ ਮੁੜ ਕੇ ਜੋ ਕੁਝ ਵੀ ਉਹ ਵੀ ਸਾਡਾ ਖਤਮ ਹੋਈ ਜਾਂਦਾ। ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋ ਰਹੀ ਆ, ਸਾਡੇ ਪਾਣੀ ਲੁੱਟੇ ਜਾ ਰਹੇ, ਸਾਡੇ ਕਿਸਾਨ ਰੁਲ ਰਹੇ ਆ, ਤੇ ਅਸੀਂ ਜੇ ਉਸ ਮਾਮਲੇ ਤੇ ਇੱਕ ਤੇ ਅਟਕ ਕੇ ਤੇ ਬਾਕੀ ਕੋਈ ਨਾ ਕਰੀਏ ਤੇ ਫਿਰ ਮੇਰੇ ਖਿਆਲ।
ਲੀਡਰ ਤੁਹਾਡੇ ਨਾਲ।